ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਬਣਾਵਾਂਗੇ ਕੱਦੂ ਦੀ ਖੱਟੀ ਮਿੱਠੀ ਸਬਜ਼ੀ। ਸਬਜ਼ੀ ਅਸੀਂ ਜਿਹੜੀ ਹੈ ਕੱਟ ਲਈ ਹੈ ਧੋ ਕੇ, ਤੇ ਹੁਣ ਅਸੀਂ ਕੜਾਈ ਜਿਹੜੀ ਹੈ ਉਸ 'ਤੇ ਗਰਮ ਹੋਣ 'ਤੇ ਸਰ੍ਹੋਂ ਦਾ ਤੇਲ ਪਾਇਆ ਹੈ। ਸਰ੍ਹੋਂ ਦੇ ਤੇਲ 'ਚ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਹੁਤ ਹੀ ਜਿਹੜੀ ਹੈ ਕਰਾਰੀ ਟੇਸਟੀ ਸਬਜ਼ੀ ਬਣਦੀ ਹੈ। ਤੇ ਮੇਥੇ ਅਸੀਂ ਪਾ ਦਿੱਤੇ ਹਨ ਜੀ ਤੇਲ ਦੇ ਗਰਮ ਹੋਣ 'ਤੇ। ਮੇਥੇ ਥੋੜ੍ਹੇ ਜਿਹੇ ਜਦੋਂ ਹਲਕੇ ਜਿਹੇ ਬਰਾਊਨ ਹੋ ਜਾਣਗੇ ਤਾਂ ਪਿਆਜ਼ ਇਹਦੇ ਵਿੱਚ ਪਾਵਾਂਗੇ। ਸੋ ਪਿਆਜ਼ ਪਾ ਦਿੱਤੇ ਹਨ ਤੇ ਪਿਆਜ਼ ਜਿਹੜੇ ਹਨ ਇਹਨਾਂ ਨੂੰ ਅਸੀਂ 2-3 ਮਿੰਟ ਭੁੰਨਣਾ ਹੈ, ਬਹੁਤ ਜ਼ਿਆਦਾ ਲਾਲ ਨਹੀਂ ਕਰਨਾ ਅਸੀਂ ਇਹਨਾਂ ਨੂੰ। ਤੇ ਪਿਆਜ਼ ਜਦੋਂ 2-3 ਮਿੰਟ ਅਸੀਂ ਭੁੰਨ ਲਾਂਗੇ ਤੇ ਇਹਦੇ ਵਿੱਚ ਅਸੀਂ ਹੁਣ ਜੋ ਹੈ ਲਸਣ ਹੈ, 7-8 ਕਲੀਆਂ ਹਨ ਲਸਣ ਦੀਆਂ, ਬਰੀਕ ਅਸੀਂ ਇਹਨਾਂ ਨੂੰ ਕੱਟ ਲਿਆ ਹੈ ਤੇ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਅਸੀਂ ਭੁੰਨ ਲੈਣਾ ਤਾਂ ਜੋ ਇਹਨਾਂ ਦਾ ਕੱਚਾ ਜਿਹੜਾ ਹੈ ਲਸਣ ਦਾ ਕੱਚਾ ਸਵਾਦ ਨਾ ਆਵੇ। ਤੇ ਲਸਣ ਨੂੰ ਵੀ ਅਸੀਂ ਭੁੰਨ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਰੀਆਂ ਮਿਰਚਾਂ ਲਈਆਂ ਹਨ 3-4। ਸੋ ਸਬਜ਼ੀ ਜਿਹੜੀ ਹੈ ਸਾਡੀ ਥੋੜ੍ਹੀ ਜਿਹੀ ਸਪਾਈਸੀ ਵੀ ਬਣੇਗੀ। ਤੇ ਹਰੀਆਂ ਮਿਰਚਾਂ ਵੀ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪਿਆਜ਼ਾਂ ਨੂੰ ਫਿਰ ਥੋੜ੍ਹਾ ਜਿਹਾ ਅਸੀਂ ਹੋਰ ਨਾਲ ਭੁੰਨ ਲਿਆ ਹੈ। ਤੇ ਇਸ ਤੋਂ ਬਾਅਦ ਅਸੀਂ ਜਿਹੜਾ ਹੈ ਸਬਜ਼ੀ ਅਸੀਂ ਕੱਟੀ ਹੋਈ ਹੈ ਪਹਿਲਾਂ ਹੀ, ਤੇ ਛਿਲਕੇ ਸਮੇਤ ਹੀ ਅਸੀਂ ਇਹ ਸਬਜ਼ੀ ਕੱਟੀ ਹੈ। ਤੇ ਹੁਣ ਅਸੀਂ ਸਬਜ਼ੀ ਨੂੰ ਪਿਆਜ਼ਾਂ ਦੇ ਨਾਲ ਫਿਰ ਭੁੰਨਾਂਗੇ। ਇਸ ਲਈ ਅਸੀਂ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਪਿਆਜ਼ਾਂ ਨੂੰ ਅਸੀਂ ਸਬਜ਼ੀ ਦੇ ਨਾਲ ਵੀ ਭੁੰਨਣਾ ਹੈ। ਤੇ 7-8 ਮਿੰਟ ਅਸੀਂ ਇਸ ਨੂੰ ਭੁੰਨਾਂਗੇ। ਇਸ ਦੇ ਵਿੱਚ ਅਸੀਂ ਪਾਣੀ ਬਿਲਕੁਲ ਨਹੀਂ ਪਾਉਣਾ ਤੇ ਤੇਲ ਘਿਓ ਜੋ ਵੀ ਹੈ ਜੇ ਸਬਜ਼ੀ ਵਾਸਤੇ ਜੋ ਵੀ ਅਸੀਂ ਵਰਤਾਂਗੇ ਉਹਦੇ ਵਿੱਚ ਹੀ ਅਸੀਂ ਸਬਜ਼ੀ ਨੂੰ ਭੁੰਨਣਾ ਹੈ। ਸੋ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਤੇ ਚੰਗੀ ਤਰ੍ਹਾਂ ਜਿਹੜਾ ਇਸ ਨੂੰ ਸਾਰੇ ਪਾਸੇ ਜਿਹੜਾ ਸੇਕ ਲੱਗ ਜਾਣਾ ਚਾਹੀਦਾ ਹੈ, ਹਿਲਾਉਂਦੇ ਰਹਿਣਾ ਹੈ ਨਾਲ ਨਾਲ ਤਾਂ ਜੋ ਪਿਆਜ਼ ਵੀ ਨੀਚੇ ਨਾ ਲੱਗਣ ਤੇ ਸਬਜ਼ੀ ਜਿਹੜੀ ਸਾਡੀ ਵਧੀਆ ਬਣ ਕੇ ਤਿਆਰ ਹੋਵੇ। ਸੋ ਜਦੋਂ ਇਸ ਨੂੰ ਅਸੀਂ 5-7 ਮਿੰਟ ਅਸੀਂ ਭੁੰਨ ਲਿਆ ਹੈ ਤੇ ਫਿਰ ਅਸੀਂ ਢੱਕਣ ਦੇ ਕੇ ਤੇ ਸਟੀਮ ਦੇ ਨਾਲ ਅਸੀਂ ਇਸ ਨੂੰ ਪਕਾ ਲੈਣਾ ਹੈ। ਸੋ ਅਸੀਂ ਇਸ ਨੂੰ 10 ਕੁ ਮਿੰਟ ਜਿਹੜਾ ਹੈ ਢੱਕਣ ਤੋਂ ਬਾਅਦ ਅਸੀਂ ਢੱਕਣ ਜਿਹੜਾ ਹੈ ਉਤਾਰ ਕੇ ਫਿਰ ਅਸੀਂ ਇਸ ਨੂੰ ਹਿਲਾ ਲੈਣਾ ਹੈ। ਦੇਖੋ, ਇਸ ਨੂੰ ਜਿਹੜਾ ਹੈ ਇਹਦਾ ਰੰਗ ਬਦਲ ਚੁੱਕਾ ਹੈ ਸਬਜ਼ੀ ਦਾ ਤੇ ਇਹ ਸੋਫਟ ਵੀ ਹੋ ਗਈ ਹੈ। ਹੁਣ ਸਬਜ਼ੀ ਜਿਹੜੀ ਹੈ ਬਿਲਕੁਲ ਵਧੀਆ ਸਾਡੀ ਤਿਆਰ ਹੋ ਜਾਏਗੀ, ਬਹੁਤ ਜਲਦੀ ਬਣ ਜਾਏਗੀ। ਇੱਕ ਬਹੁਤ ਹੀ ਜਿਹੜੀ ਆਸਾਨ ਜਿਹੀ ਇਹ ਰੈਸਪੀ ਹੈ, ਸਬਜ਼ੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਸਬਜ਼ੀ ਜਦੋਂ ਸਾਡੀ ਸੋਫਟ ਹੋ ਗਈ ਉਸ ਤੋਂ ਬਾਅਦ ਅਸੀਂ ਬਾਕੀ ਸਾਰੇ ਮਸਾਲੇ ਇਹਦੇ ਵਿੱਚ ਜਿਹੜੇ ਪਾਉਣੇ ਹਨ। ਨਮਕ ਪਾਇਆ ਹੈ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਔਰ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਹੈ ਸਬਜ਼ੀ ਦੇ ਅਨੁਸਾਰ। ਸੋ ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਹੈ ਔਰ ਨਾਲ ਹਿਲਾਉਂਦੇ ਜਾਣਾ ਹੈ ਸਬਜ਼ੀ ਨੂੰ ਤਾਂ ਜੋ ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਜਿਹੜਾ ਹੈ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਤੇ ਸਬਜ਼ੀ ਜਿਹੜੀ ਹੈ ਸਾਡੀ ਵਧੀਆ ਬਣ ਕੇ ਤਿਆਰ ਹੋਵੇ। ਸੋ ਦੇਖ ਸਕਦੇ ਹੋ ਕਿ ਸਬਜ਼ੀ ਜਿਹੜੀ ਹੈ ਜਲਦੀ ਤਿਆਰ ਹੋ ਜਾਏਗੀ ਬਣ ਕੇ। ਤੇ ਸਾਰੇ ਮਸਾਲੇ ਜਿਹੜੇ ਹਨ ਐਡ ਕਰਨ ਤੋਂ ਬਾਅਦ ਅਸੀਂ ਹੁਣ ਇਸ ਨੂੰ ਢੱਕ ਦਿਆਂਗੇ ਔਰ ਗੈਸ ਦੀ ਫਲੇਮ ਉਸ ਨੂੰ ਅਸੀਂ ਮੀਡੀਅਮ ਤੇ ਕਰ ਦਿਆਂਗੇ। 10 ਮਿੰਟ ਇਸ ਨੂੰ ਢੱਕ ਲਿਆ ਹੈ। ਸੋ ਸਬਜ਼ੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ, ਪਰ ਅਸੀਂ ਇਸ ਨੂੰ ਇੱਕ ਵਾਰ ਚੈੱਕ ਕਰਾਂਗੇ। ਜੇਕਰ ਇਸ ਨੂੰ ਹੋਰ ਥੋੜ੍ਹਾ ਜਿਹਾ ਰੱਖਣ ਦੀ ਜ਼ਰੂਰਤ ਹੋਏਗੀ, ਪਕਾਉਣ ਦੀ ਜ਼ਰੂਰਤ ਹੋਏਗੀ, ਤਾਂ ਅਸੀਂ ਇਸ ਨੂੰ ਪਹਿਲਾਂ ਚੈੱਕ ਕਰਾਂਗੇ ਤੇ ਲੋੜ ਅਨੁਸਾਰ ਇਸ ਨੂੰ ਹੋਰ ਪਕਾਵਾਂਗੇ। ਸੋ ਕਰਦੇ ਹਾਂ ਜੀ ਚੈੱਕ ਇਸ ਨੂੰ। ਸਬਜ਼ੀ ਬਿਲਕੁਲ ਜਿਹੜੀ ਤਿਆਰ ਹੈ ਜੀ, ਬਿਲਕੁਲ ਜਿਹੜੀ ਕੁੱਕ ਹੋ ਚੁੱਕੀ ਹੈ। ਇਸ ਨੂੰ ਹੋਰ ਜ਼ਿਆਦਾ ਰੱਖਣ ਦੀ ਲੋੜ ਨਹੀਂ ਹੈ।
ਨਾ ਲੱਗ ਗਿਆ ਸੇਕ।
ਸੋ ਸਾਰੇ ਪਾਸੇ ਤੋਂ ਅਸੀਂ ਇਸ ਨੂੰ ਮਿਕਸ ਕਰੀ ਜਾਣਾ ਹੈ ਤਾਂ ਜੋ ਚੰਗੀ ਤਰ੍ਹਾਂ ਸੇਕ ਲੱਗ ਜਾਏ ਇਸ ਨੂੰ। ਔਰ ਹੁਣ ਇਸ ਦੇ ਵਿੱਚ ਪਏਗਾ ਜੀ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਅਮਚੂਰ ਪਾਊਡਰ ਔਰ 2 ਚਮਚ ਜਿਹੜੇ ਹਨ ਇਸ ਦੇ ਵਿੱਚ ਅਸੀਂ ਚੀਨੀ ਪਾਣੀ ਹੈ ਤਾਂ ਜੋ ਸਬਜ਼ੀ ਜਿਹੜੀ ਹੈ ਸਾਡੀ ਇਹ ਖੱਟੀ ਮਿੱਠੀ ਬਣੇਗੀ ਔਰ ਸਪਾਈਸੀ ਵੀ ਬਣੇਗੀ। ਪੂਰੇ ਮਸਾਲੇ ਵੀ ਪਏ ਹਨ ਜੀ। ਤੇ ਇਹ ਸਬਜ਼ੀ ਜਿਹੜੀ ਹੈ ਤੁਸੀਂ ਪੂਰੀ ਨਾਲ, ਫੁਲਕੇ ਨਾਲ, ਜਿਸ ਨਾਲ ਵੀ ਖਾਣਾ ਚਾਹੋ ਖਾ ਸਕਦੇ ਹੋ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ। ਬਹੁਤ ਈਜੀ ਜਿਹੀ ਰੈਸਪੀ ਹੈ। ਸੋ ਜੇਕਰ ਮੇਰਾ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਔਰ ਵੀਡੀਓ ਜਿਹੜੀ ਹੈ ਇਸ ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਜ਼ਰੂਰ ਦੇਖਣਾ। ਸੋ ਤੁਸੀਂ ਵੀ ਇਹ ਰੈਸਪੀ ਜਿਹੜੀ ਹੈ ਜ਼ਰੂਰ ਟਰਾਈ ਕਰਕੇ ਦੇਖਣਾ। ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹੋਰ ਕਿਸੇ ਵੀਡੀਓ ਦੇ ਨਾਲ।